ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਇਸ ਟਾਈਮ ਮੈਂ ਬੀਬੀ ਵਾਲਾ ਰੋਡ ਦੇ ਉੱਤੇ ਖੜਾ ਹੈਗਾ ਇੱਕ ਨਿੱਜੀ ਸਕੂਲ ਦੇ ਬਾਹਰ। ਸਕੂਲ ਦੀ ਟਾਈਮਿੰਗ ਜਿਹੜੀ ਹੈਗੀ ਆ ਸਵੇਰੇ ਇੱਥੇ 7:30 ਵਜੇ ਦੀ ਹੈਗੀ ਆ ਤੇ ਲੇਕਿਨ ਕੀ ਹੈ ਬਾਕੀ ਸਕੂਲਾਂ ਦੇ ਵਿੱਚ ਟਾਈਮਿੰਗ ਜਿਹੜੀ ਹੈਗੀ ਆ 8 ਵਜੇ ਦੀ ਆ। ਆਓ ਆਪਾਂ ਇੱਥੋਂ ਦੇ ਕੁਝ ਪੇਰੈਂਟਸ ਤੋਂ ਵੀ ਤੇ ਸਕੂਲ ਦੇ ਜਿਹੜੇ ਬੰਦੇ ਹੈਗੇ ਆ, ਇੱਥੇ ਟੀਚਰ ਆ ਜਾਂ ਕੋਈ ਵੀ ਹੈਗੇ, ਉਹਨਾਂ ਤੋਂ ਜਾਣਦੇ ਆ ਸਕੂਲ ਦੀ ਟਾਈਮਿੰਗ ਕੀ ਹੈਗੀ ਆ। ਔਰ ਸਾਡੇ ਨਾਲ ਆਟੋ ਵਾਲੇ ਭਾਜੀ ਹੈਗੇ ਆ। ਹਾਂਜੀ ਰਜੇਸ਼ ਜੀ, ਕੀ ਹਾਲ ਹੈ?
ਹਾਂ ਵਧੀਆ ਜੀ, ਤੁਸੀਂ ਸੁਣਾਓ।
ਆ ਜਾਓ ਰਜੇਸ਼ ਜੀ, ਸਕੂਲ ਦੀ ਟਾਈਮਿੰਗ ਕੀ ਹੈਗੀ ਆ?
7:25 ਦੀ ਹੈ ਜੀ।
7:25 ਦੇ ਸਕੂਲ ਲੱਗਦਾ ਹੈ?
ਹਾਂਜੀ।
ਠੀਕ ਹੈ, ਤੇ ਛੁੱਟੀ ਕਿੰਨੇ ਵਜੇ ਹੁੰਦੀ ਆ?
ਇਹ ਹੈਗੀ ਹੈ ਜੀ, ਇੱਕ ਤਾਂ 1:20 ਤੇ ਹੈ ਜੀ।
ਅੱਛਾ ਜੀ।
ਇੱਕ 40 ਤੇ, ਇੱਕ 50 ਤੇ।
ਠੀਕ ਹੈ ਜੀ, ਧੰਨਵਾਦ ਜੀ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਪੁਨੀਤ ਜੀ।
ਪੁਨੀਤ ਜੀ, ਸਕੂਲ ਦੀ ਜਿਹੜੀ ਟਾਈਮਿੰਗ ਹੈਗੀ ਆ ਉਹ ਕਿੰਨੇ ਵਜੇ ਦੀ ਹੈਗੀ ਆ?
7:30 ਤੋਂ 1:45।
1:45 ਵਜੇ ਤੱਕ ਸਕੂਲ ਦੀ ਛੁੱਟੀ ਹੁੰਦੀ ਆ। ਸਵੇਰੇ 7:30 ਵਜੇ ਸਕੂਲ ਆ ਜਾਂਦਾ। ਤੁਸੀਂ ਕਿੰਨੇ ਵਜੇ ਇੱਥੇ ਛੱਡਦੇ ਹੋ ਬੱਚਿਆਂ ਨੂੰ?
7:15 ਛੱਡ ਦਿੰਦੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਵੀਰ ਜੀ ਜੈ ਸ਼੍ਰੀ ਰਾਮ। ਹਾਂਜੀ ਵੀਰ ਜੀ, ਜਿਹੜਾ ਸਕੂਲ ਦੀ ਟਾਈਮਿੰਗ ਕੀ ਹੈਗੀ ਹੈ, ਜਿਹੜਾ ਸਕੂਲ ਲੱਗਣ ਦੀ ਟਾਈਮਿੰਗ ਕੀ ਹੈ?
ਸਰ ਇੱਥੇ ਨੋਟ ਹੈ ਸਾਰਾ ਕੁਝ, ਉਸ ਤੋਂ ਗੇਟਮੈਨ ਤੋਂ ਪੁੱਛੋ।
ਨਹੀਂ, ਤੁਸੀਂ ਵੀ ਦੇਖੋ ਸਕੂਲ ਦੇ ਨੁਮਾਇੰਦੇ ਹੋ, ਇੱਕ ਟੀਚਰ ਹੋ, ਤੁਹਾਨੂੰ ਸਕੂਲ ਦੀ ਟਾਈਮਿੰਗ ਬਾਰੇ ਤਾਂ ਪਤਾ ਹੈ। ਕੀ ਟਾਈਮਿੰਗ ਹੈਗੀ ਸਕੂਲ ਦੀ?
7:30 ਦਾ ਟਾਈਮ ਹੈ ਜੀ।
ਸਵੇਰੇ 7:30 ਵਜੇ ਲੱਗਦਾ ਤੇ ਛੁੱਟੀ ਕਿੰਨੇ ਵਜੇ ਹੁੰਦੀ ਆ?
1:40।
ਹਾਂਜੀ, 1:40 ਤੇ।
ਛੋਟੇ ਬੱਚਿਆਂ ਦੇ 1:50 ਤੇ ਵੱਡੇ ਬੱਚਿਆਂ
ਲਾਸਟ ਛੁੱਟੀ ਕਿੰਨੇ ਵਜੇ ਹੁੰਦੀ ਆ?
1:50 ਦਾ।
1:50 ਤੇ, ਯਾਨੀ ਕਿ ਆਪਾਂ 2 ਵਜੇ ਮੰਨ ਲਈਏ ਵੀ 2 ਵਜੇ ਤੱਕ ਛੁੱਟੀ ਹੁੰਦੀ ਹੈ। ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਮੈਂ ਥੋੜਾ ਜਿਹਾ ਅੱਗੇ ਜਾਣਾਗਾ।
ਹੁਣ ਦੇਖਣਾ ਹੋਊਗਾ ਇਹ ਕਿ ਜਿਹੜਾ ਨਿੱਜੀ ਸਕੂਲ ਆ, ਸੰਸਥਾ ਦਾ ਸਕੂਲ ਆ, ਕੀ ਉਹ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਿਕ ਸਕੂਲ ਦੀ ਟਾਈਮਿੰਗ ਤੇ ਸਕੂਲ ਲਗਾ ਰਿਹਾ, ਛੁੱਟੀ ਕਰ ਰਿਹਾ ਜਾਂ ਨਹੀਂ। ਹੁਣ ਤਾਂ ਇਸ ਬਾਰੇ ਪੁਸ਼ਟੀ ਤਾਂ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸੌਰੀ, ਮੈਂ ਮਾਫੀ ਚਾਹਾਂਗਾ, ਜ਼ਿਲ੍ਹਾ ਸਿੱਖਿਆ ਆਫੀਸਰ ਹੀ ਇਹਦੇ ਬਾਰੇ ਪੁਸ਼ਟੀ ਕਰ ਸਕਦੇ ਆ। ਆਓ ਉਹਨਾਂ ਤੋਂ ਜਾਣਾਂਗੇ ਵੀ ਕੀ ਕਹਿੰਦੇ ਆ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿੱਕੀ ਬਰਾੜ ਹੈ ਜੀ।
ਹਾਂਜੀ ਬਰਾੜ ਸਾਹਿਬ, ਜਿਹੜੀ ਹੈਗੀ ਹੈ ਸਕੂਲ ਦੇ ਜਿਹੜਾ ਕਿੰਨੇ ਵਜੇ ਸਕੂਲ ਲੱਗਦਾ ਸਵੇਰੇ?
ਸਵੇਰ ਦਾ ਟਾਈਮ ਹੈ ਜਿਹੜਾ ਆਪਣਾ 7:30 ਵਜੇ ਦਾ ਟਾਈਮ ਹੈ ਜੀ।
ਤੇ ਛੁੱਟੀ ਕਿੰਨੇ ਵਜੇ ਹੁੰਦੀ ਹੈ?
ਛੁੱਟੀ ਦਾ ਜਿਹੜਾ ਟਾਈਮ ਹੈ ਆਪਣਾ 1:50 ਦਾ ਆਪਣਾ ਛੁੱਟੀ ਦਾ ਟਾਈਮ ਹੈ ਜੀ।
ਕਿਹੜੀ ਕਲਾਸ 'ਚ ਬੱਚਾ?
ਬੱਚਾ ਮੇਰਾ 9th class ਦੇ ਵਿੱਚ ਹੈ ਗੁੜੀਆ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
Thank you.
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਨਰਿੰਦਰ ਸਿੰਘ ਹੈ ਜੀ।
ਨਰਿੰਦਰ ਸਿੰਘ ਜੀ, ਸਕੂਲ ਕਿੰਨੇ ਵਜੇ ਲੱਗਦਾ ਇਸ ਸਵੇਰੇ?
7:30 ਵਜੇ।
ਤੇ ਕਿੰਨੇ ਵਜੇ ਛੁੱਟੀ ਹੁੰਦੀ ਹੈ ਦੁਪਹਿਰੇ?
ਬੱਚਿਆਂ ਨੂੰ ਦੋ ਟਾਈਮ ਹੈ ਜੀ, ਇੱਕ ਤਾਂ 1:30 ਵਜੇ ਛੁੱਟੀ ਹੁੰਦੀ ਹੈ ਜੀ, ਇੱਕ 1:45 ਹੁੰਦੀ ਹੈ ਜੀ।
ਠੀਕ ਹੈ ਜੀ, ਤੇ ਕਿਹੜੀ ਕਲਾਸ?
ਇੱਕ 50 ਦਾ ਹੈ, ਇੱਕ ਬੱਚਾ ਹੈਗਾ ਥਰਡ ਦੇ ਵਿੱਚ ਹੈ ਤੇ ਇੱਕ ਹੈਗਾ 8th ਦੇ ਵਿੱਚ।
ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਇੱਕ ਹੋਰ ਨਿੱਜੀ ਸਕੂਲ ਦੇ ਬਾਹਰ ਮੈਂ ਖੜਾ ਸੀਗਾ, ਜਿੱਥੇ ਕੀ ਹੈ ਗਾਰਡ ਸਾਹਿਬ ਵੀ ਖੜੇ ਆ ਤੇ ਡਰਾਈਵਰ ਸਾਹਿਬ ਵੀ ਲੈ ਕੇ ਆਏ ਆ ਬੱਚਿਆਂ ਨੂੰ ਵੈਨ ਦੇ। ਆਪਾਂ ਉਹਨਾਂ ਤੋਂ ਵੀ ਜਾਣਦੇ ਆ ਕਿੰਨੇ ਵਜੇ ਦੀ ਸਕੂਲ ਟਾਈਮਿੰਗ ਹੈ, ਕਿੰਨੀ ਨਹੀਂ ਹੈ।
ਹਾਂਜੀ ਗਾਰਡ ਸਾਹਿਬ, ਸਕੂਲ ਦੀ ਆਪਣੀ ਟਾਈਮਿੰਗ ਕੀ ਹੈ ਦੀ?
ਆਪਣਾ 8:15 ਵਜੇ ਹੈ ਜੀ।
8:15 ਵਜੇ ਲੱਗਦਾ ਹੈ ਤੇ ਛੁੱਟੀ ਕਿੰਨੇ ਵਜੇ?
ਛੁੱਟੀ 12 ਵਜੇ।
ਹਾਂਜੀ।
1:20 ਤੇ।
ਹਾਂਜੀ।
1:30 ਵਜੇ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਜੀ। ਦੇਖੋ, ਆ ਵੈਨ ਵਾਲਾ ਵੀ ਬੱਚੇ ਲੈ ਕੇ ਆਇਆ, ਆਪਾਂ ਵੈਨ ਵਾਲੇ ਤੋਂ ਜਾਣਦੇ ਆ ਕਿੰਨੇ ਵਜੇ ਛੁੱਟੀ ਹੁੰਦੀ ਹੈ, ਕਿੰਨੇ ਵਜੇ ਨਹੀਂ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਕੁਲਵੰਤ ਸਿੰਘ।
ਹਾਂਜੀ ਵੀਰ ਜੀ, ਸਕੂਲ ਕਿੰਨੇ ਵਜੇ ਲੱਗਦਾ ਆਪਣਾ?
ਸਕੂਲ 8:10 ਜੀ।
ਅੱਛਾ, ਇੱਥੇ ਛੁੱਟੀ ਕਿੰਨੇ ਵਜੇ ਹੁੰਦੀ ਹੈ?
ਛੁੱਟੀ ਹੁੰਦੀ ਹੈ ਨਾ ਜੀ 1:30 ਵਜੇ ਜੀ।
1:30 ਵਜੇ ਛੁੱਟੀ ਹੁੰਦੀ ਹੈ, ਮੈਕਸਿਮਮ 2 ਵਜੇ ਮੰਨ ਲਈਏ।
ਹਾਂਜੀ।
ਠੀਕ ਹੈ ਵੀਰ ਜੀ, thank you. ਆਪਾਂ ਇੱਕ ਹੋਰ ਸਕੂਲ ਦੀ ਟਾਈਮਿੰਗ ਬਾਰੇ ਜਾਣਦੇ ਆ ਵੀ ਕੀ ਕਹਿਣਾ ਚਾਹੁੰਦੇ ਆ ਵੀ ਇਹ ਸਕੂਲ ਕਿੰਨੇ ਵਜੇ ਲੱਗਦਾ ਤੇ ਕਿੰਨੇ ਵਜੇ ਛੁੱਟੀ ਹੁੰਦੀ ਹੈ। ਸਵੇਰ ਦੇ ਲਗਭਗ 8 ਵੱਜ ਚੁੱਕੇ ਆ। ਬੱਚੇ ਹੁਣ ਵੀ ਆ ਰਹੇ ਆ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਗੁਰਸੇਵਕ ਸਿੰਘ ਜੀ।
ਗੁਰਸੇਵਕ ਜੀ, ਜਿਹੜਾ ਸਕੂਲ ਤੁਹਾਡਾ ਕਿੰਨੇ ਵਜੇ ਲੱਗਦਾ ਹੈ?
8 ਵਜੇ ਜੀ।
ਤੇ ਕਿੰਨੇ ਵਜੇ ਛੁੱਟੀ ਹੁੰਦੀ ਹੈ?
2 ਵਜੇ ਜੀ।
2 ਵਜੇ ਛੁੱਟੀ ਹੁੰਦੀ ਹੈ। ਕੋਈ ਅੱਗੇ ਪਿੱਛੇ ਟਾਈਮਿੰਗ ਵੀ ਬਦਲਦੇ ਕਿ ਨਹੀਂ?
ਨਹੀਂ ਜੀ, ਹਜੇ ਤਾਂ ਨਹੀਂ ਹੈਗੀ ਟਾਈਮ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਅਮਰ ਸਿੰਘ ਹੈ ਜੀ।
ਹਾਂਜੀ ਅਮਰ ਸਿੰਘ ਜੀ, ਜਿਹੜਾ ਤੁਸੀਂ ਬੱਚਿਆਂ ਨੂੰ ਸਕੂਲ ਛੱਡਿਆ ਹੈਗਾ, ਸਕੂਲ ਦੀ ਟਾਈਮਿੰਗ ਕੀ ਹੈ?
ਸਵੇਰੇ 8 ਵਜੇ ਹੈ ਜੀ।
ਸਵੇਰੇ 8 ਵਜੇ ਤੋਂ ਲੱਗ ਕੇ ਕਿੰਨੇ ਵਜੇ ਤੱਕ ਦੀ ਸਕੂਲ ਦੀ ਟਾਈਮਿੰਗ ਹੈ?
ਇਹ 2 ਵਜੇ ਤੱਕ ਹੈ ਜੀ।
2 ਵਜੇ ਤੱਕ ਹੈ। ਤੇ ਕੋਈ ਇਹਦੇ ਵਿੱਚ ਅਦਲਾ ਬਦਲੀ ਟਾਈਮਿੰਗ ਦੀ ਵੀ ਹੁੰਦੀ ਹੈ ਕਿ ਨਹੀਂ?
ਨਹੀਂ, ਕੋਈ ਚੇਂਜ ਨਹੀਂ ਹੁੰਦਾ ਕੋਈ ਉਹਨੇ ਜੀ ਟਾਈਮ ਦਾ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਆਪਾਂ ਸਕੂਲਾਂ ਦੇ ਟਾਈਮਿੰਗ ਦੇ ਸੰਬੰਧ ਵਿੱਚ ਸਰਦਾਰ ਇਕਬਾਲ ਸਿੰਘ ਜੀ, ਜਿਹੜੇ ਕਿ ਡਿਪਟੀ DO ਹੈਗੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਿਹੜੇ ਕਿ ਸਕੂਲਾਂ ਦੀ ਟਾਈਮਿੰਗ ਕੋਈ ਸਕੂਲ 7:30 ਲਗਾ ਰਿਹਾ, ਕੋਈ 8:15 ਲਗਾ ਰਿਹਾ, ਕੋਈ 8 ਵਜੇ ਲਗਾ ਰਿਹਾ। ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ, ਜਿਹੜੇ 7:30 ਵਜੇ ਸਕੂਲ ਲਗਾ ਰਹੇ ਆ, ਕੀ ਉਹ ਸਹੀ ਹੈ ਜਾਂ ਗਲਤ ਹੈ?
ਦੇਖੋ, ਪੰਜਾਬ ਸਰਕਾਰ ਦਾ ਜਿਹੜਾ ਪੱਤਰ ਹੈ, ਉਹਦੇ 'ਚ ਸਪਸ਼ਟ ਹਦਾਇਤਾਂ ਨੇ। ਸਾਰੇ ਸਕੂਲ ਨੇ ਜਿਹੜੇ ਉਹ ਸਵੇਰੇ 8 ਵਜੇ ਖੁੱਲ੍ਹਣਗੇ ਔਰ ਬਾਅਦ ਦੁਪਹਿਰ 2 ਵਜੇ ਬੰਦ ਹੋਣਗੇ।
ਜੀ, ਜਿਹੜੇ ਕਿ ਹੁਣ ਸਕੂਲ 7:30 ਵਜੇ ਖੋਲ੍ਹ ਰਹੇ ਆ, ਕੀ ਉਹਦੇ ਉੱਤੇ ਆਪਣੀ ਕੀ ਕਾਰਵਾਈ ਕੀਤੀ ਜਾਏਗੀ ਜਾਂ ਆਪਣਾ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਜਾਊਗਾ ਵੀ ਟਾਈਮਿੰਗ ਵੀ 8 ਵਜੇ ਕੀਤਾ ਜਾਵੇ?
ਬਿਲਕੁਲ ਜੀ, ਜਿਵੇਂ ਜਿਵੇਂ ਸਾਡੇ ਕੋਲ ਇਹਦੀਆਂ ਸ਼ਿਕਾਇਤਾਂ ਪਹੁੰਚਣਗੀਆਂ ਅਸੀਂ ਕੰਸਰਨਡ ਸਕੂਲ ਦੇ ਮੁਖੀ ਨਾਲ ਗੱਲ ਕਰਕੇ ਵੀ ਇਹਦਾ ਕੀ ਕਾਰਨ ਹੈ।
ਜੀ। ਜੀ।
ਹਾਂ, ਕੁਛ ਜਿਹੜੇ ਲੋਕਲ ਸਕੂਲ ਨੇ ਤਾਂ ਉਹਨਾਂ ਦਾ ਜਿਹੜਾ ਆਪਸੀ ਡਿਸਟੈਂਸ ਹੈ ਉਹ ਬਹੁਤ ਘੱਟ ਆ ਔਰ ਉਹਨਾਂ ਦੀ ਜਿਹੜੀ ਗਿਣਤੀ ਹੈ ਉਹ ਸੈਂਕੜੇ ਨਹੀਂ ਹਜ਼ਾਰਾਂ ਦੀ ਗਿਣਤੀ 'ਚ ਹੈ।
ਜੀ।
ਇਸ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਜਾਂ ਸਕੂਲਾਂ ਦੀ ਆਪਸੀ ਸਹਿਮਤੀ ਨਾਲ 10-15 ਮਿੰਟ ਦਾ ਜਿਹੜਾ ਸਮਾਂ ਹੈ ਉਹ ਵੀ ਉੱਥੇ ਜਿੱਥੇ ਬਹੁਤ ਜ਼ਿਆਦਾ ਰਸ਼ ਰਹਿੰਦਾ ਜਾਂ ਜਿੱਥੇ ਜਿਹੜੀ ਕੋਈ ਮੇਨ ਹਾਈਵੇ ਟੱਪਦਾ, ਤਾਂ ਜਿੱਥੇ ਟਰੈਫਿਕ ਦੀ ਸਮੱਸਿਆ, ਉੱਥੇ ਕੋਈ 5, 7, 10 ਮਿੰਟ ਇੱਧਰ ਉੱਧਰ ਕੀਤਾ ਜਾ ਸਕਦਾ। ਅਦਰਵਾਈਜ਼ ਜਿੱਥੇ ਇਸ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ, ਤਾਂ ਉੱਥੇ ਸਰਕਾਰ ਦੀਆਂ ਜਿਹੜੀਆਂ ਹਦਾਇਤਾਂ ਨੇ ਵੀ ਜਿਹੜੇ ਸਕੂਲ ਨੇ ਉਹ ਭਾਵੇਂ ਸਰਕਾਰੀ ਨੇ, ਏਡਡ ਨੇ, ਪ੍ਰਾਈਵੇਟ ਨੇ, ਐਫੀਲੀਏਟਡ ਨੇ, ਤਾਂ ਜੋ ਵੀ ਸਕੂਲ ਰਨਿੰਗ ਨੇ ਤਾਂ ਉਹਨਾਂ ਦੀ ਜਿਹੜੀ ਟਾਈਮਿੰਗ ਹੈ ਉਹ 8 ਤੋਂ 2 ਹੀ ਰਹਿਣੀ ਹੈ।
ਜੀ।
ਹਾਂ, ਜਿਹੜੇ ਸਕੂਲ ਐਡਮਿਨਿਸਟ੍ਰੇਸ਼ਨ ਨਾਲ ਜਾਂ ਜਿੱਥੇ ਟਰੈਫਿਕ ਨੂੰ ਜਾਂ ਟਰੈਫਿਕ ਪੁਲਿਸ ਨੂੰ ਇਸ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ, ਜੇਕਰ ਉਸ ਤਰ੍ਹਾਂ ਦਾ ਕੋਈ ਸਮਝੌਤਾ ਕਿਸੇ ਸੰਸਥਾਵਾਂ ਨੇ ਕਰਿਆ ਹੋਇਆ ਰਲ ਕੇ, ਤਾਂ ਉੱਥੇ 5, 7, 10 ਮਿੰਟ ਦੀ ਜਿਹੜੀ ਛੋਟ ਹੈ ਉਹ ਦਿੱਤੀ ਜਾ ਸਕਦੀ ਹੈ, ਬਸ਼ਰਤ ਇਹ ਆ ਵੀ ਉੱਥੇ ਇਹ ਸਮੱਸਿਆ ਜਿਹੜੀ ਉਹ ਐਕਚੁਅਲ ਹੋਵੇ।
ਜੀ ਸਰ, ਇੱਕ ਚੀਜ਼ ਹੋਰ ਆ ਰਹੀ ਹੈ, ਜਿਹੜੇ ਕਿ ਹੁਣ ਗਜ਼ਟਡ ਛੁੱਟੀਆਂ ਆਉਂਦੀਆਂ, ਸਰਕਾਰੀ ਛੁੱਟੀਆਂ ਜਿਹਨੂੰ ਕਹਿ ਦਿੰਦੇ ਆਪਾਂ, ਉਹਦੇ ਵਿੱਚ ਸਟਾਫ ਨੂੰ ਬੁਲਾਇਆ ਜਾਂਦਾ, ਕੀ ਉਹ ਸਹੀ ਹੈ ਜਾਂ ਗਲਤ ਹੈ?
ਨਹੀਂ, ਦੇਖੋ, ਪਹਿਲੀ ਗੱਲ ਤਾਂ ਇਹ ਵੀ ਜਦੋਂ ਕੋਈ ਵੀ ਜਿਹੜੀ ਗਜ਼ਟਡ ਛੁੱਟੀ ਹੈ ਉਹ ਪੰਜਾਬ ਸਰਕਾਰ ਵੱਲੋਂ ਨਿਰਧਾਰਤ ਦਿਨ ਔਰ ਡੇਟ ਨੂੰ ਐਲਾਨੀ ਗਈ ਹੈ, ਤਾਂ ਉਸ ਦਿਨ ਸਾਰੀਆਂ ਹੀ ਜਿਹੜੀਆਂ ਵਿੱਦਿਅਕ ਸੰਸਥਾਵਾਂ ਨੇ ਉਹ ਬੰਦ ਰਹਿਣੀਆਂ ਨੇ।
ਜੀ। ਜੀ।
ਉਹ ਭਾਵੇਂ ਕਿਸੇ ਵੀ ਬੋਰਡ ਨਾਲ ਐਫੀਲੀਏਟਡ ਨੇ ਜਾਂ ਸਰਕਾਰੀ ਨੇ, ਗੈਰ ਸਰਕਾਰੀ ਨੇ, ਤਾਂ ਸਭਨਾਂ ਸੰਸਥਾਵਾਂ 'ਚ ਹੀ ਜਿਹੜੀ ਛੁੱਟੀ ਹੈ ਉਹ ਰਹਿਣੀ ਹੈ।
ਜੀ।
ਰਹੀ ਗੱਲ 100% ਸਟਾਫ ਨੂੰ ਬੁਲਾਉਣ ਦੀ, ਤਾਂ ਅਜਿਹੀ ਕੋਈ ਵਿਵਸਥਾ ਨਹੀਂ ਆ ਵੀ ਛੁੱਟੀ ਵਾਲੇ ਦਿਨ ਸਾਰੇ ਹੀ ਸਟਾਫ ਨੂੰ ਜਿਹੜਾ ਸੱਦਿਆ ਜਾਵੇ ਜਾਂ ਜ਼ਬਰਦਸਤੀ ਸੱਦਿਆ ਜਾਵੇ, ਇਹ ਵੀ ਗਲਤ ਹੈ। ਹਾਂ, ਕਿਤੇ ਰੇਅਰ ਚਾਂਸਸ ਹੋ ਸਕਦੇ ਨੇ। ਕਈ ਵਾਰੀ ਸੰਸਥਾਵਾਂ ਦੇ ਕੁਝ ਕੰਮ ਨੇ ਜਿਹੜੇ ਉਹ ਪੈਂਡਿੰਗ ਹੁੰਦੇ ਨੇ ਜਾਂ ਕੁਝ ਹਾਲਾਤ ਅਜਿਹੇ ਹੁੰਦੇ ਨੇ ਵੀ ਜਿਹੜੀ ਕੋਈ ਵੀ ਡਾਕ ਕਹਿ ਲਓ ਜਾਂ ਕੋਈ ਵੀ ਕਿਸੇ ਵੀ ਬੋਰਡ ਨਾਲ ਸੰਬੰਧਿਤ ਜਿਹੜਾ ਕੰਮ ਹੈ ਉਹ ਪੈਂਡਿੰਗ ਹੁੰਦਾ ਔਰ ਸਕੂਲ ਡੇਟ ਬਾਊਂਡ ਹੁੰਦਾ, ਤਾਂ ਉੱਥੇ ਕੰਸਰਨਡ ਉਸ ਪਰਸਨ ਨੂੰ ਉਹ ਵੀ ਕੁਝ ਸਮੇਂ ਵਾਸਤੇ, ਜਿੰਨੀ ਦੇਰ ਤੱਕ ਉਹ ਕੰਮ ਹੈ ਜਿਹੜਾ ਉਹ ਕੰਪਲੀਟ ਨਹੀਂ ਹੁੰਦਾ, ਉਨੀ ਦੇਰ ਤੱਕ ਸਕੂਲ ਮੁਖੀ ਔਰ ਸਟਾਫ ਆਪਦੀ ਸਹਿਮਤੀ ਨਾਲ ਆ ਸਕਦਾ।
ਜੀ। ਜੀ।
ਅਦਰਵਾਈਜ਼ ਜੇ ਬੱਚੇ ਸਕੂਲ 'ਚ ਨਹੀਂ ਤਾਂ 100% ਜਿਹੜਾ ਸਟਾਫ ਹੈ ਉਸ ਨੂੰ ਸੰਸਥਾ 'ਚ ਬੁਲਾਉਣਾ ਨਿਯਮਾਂ ਦੇ ਖਿਲਾਫ ਹੈ।
ਤੇ ਉਹਦੇ ਉੱਤੇ ਹੁਣ ਸਰ ਜਿਸ ਤਰ੍ਹਾਂ ਕੋਈ ਸਕੂਲ ਲੱਗ ਰਿਹਾ ਟਾਈਮ ਤੋਂ ਬਿਨਾਂ ਲੱਗ ਰਹੇ ਹੈਗੇ ਆ, 7:30 ਲੱਗ ਰਿਹਾ, ਉਹਦੇ ਉੱਤੇ ਕੀ ਕਾਰਵਾਈ ਕੀਤੀ ਜਾਏਗੀ?
ਅਸੀਂ ਜ਼ਰੂਰ ਜਿਵੇਂ ਜਿਵੇਂ ਉਹ ਸੰਸਥਾਵਾਂ ਸਾਡੇ ਧਿਆਨ 'ਚ ਆਉਣਗੀਆਂ ਤਾਂ ਅਸੀਂ ਜਿਹੜੀਆਂ ਸਕੂਲ ਵੈਨਸ ਨੇ ਤਾਂ ਉਹਨਾਂ ਦੀ ਵੀ ਮਨੀਟਰਿੰਗ ਕਰਨੀ ਹੈ ਵੀ ਕੀ ਉਹ ਜਿਹੜੇ ਪੰਜਾਬ ਗੌਰਮੈਂਟ ਦੇ ਜਾਂ ਜੋ ਟ੍ਰੈਫਿਕ ਵਿਭਾਗ ਹੈ, ਉਹਦੀਆਂ ਹਦਾਇਤਾਂ ਨੂੰ ਉਹ ਵੈਨਜ਼ ਪੂਰਾ ਕਰਦੀਆਂ ਜਾਂ ਨਹੀਂ ਕਰਦੀਆਂ। ਤਾਂ ਉਹਦੇ ਨਾਲ ਹੀ ਅਸੀਂ ਇਹ ਵੀ ਚੈੱਕ ਕਰਾਂਗੇ ਵੀ ਕਿਹੜੇ ਕਿਹੜੇ ਜਿਹੜੇ ਸਕੂਲ ਨੇ ਉਹ ਨਿਰਧਾਰਤ ਸਮੇਂ ਤੋਂ ਪਹਿਲਾਂ ਜਾਂ ਬਾਅਦ 'ਚ ਖੁੱਲ੍ਹ ਰਹੇ ਨੇ। ਭਾਵੇਂ ਕੋਈ 8 ਵਜੇ ਤੋਂ ਪਹਿਲਾਂ ਖੁੱਲ੍ਹ ਰਿਹਾ ਅਤੇ ਭਾਵੇਂ ਕੋਈ 8 ਵਜੇ ਤੋਂ ਬਾਅਦ ਖੁੱਲ੍ਹ ਰਿਹਾ, ਤਾਂ ਉਹਨਾਂ ਨੂੰ ਜ਼ਰੂਰ ਅਸੀਂ ਨੋਟਿਸ ਕੱਢ ਕੇ ਪੁੱਛਾਂਗੇ ਵੀ ਅਜਿਹਾ ਕਿਉਂ। ਜੇਕਰ ਉਹ ਕੋਈ ਸੈਟਿਸਫਾਈ ਦੀ ਉੱਤਰ ਨਹੀਂ ਦਿੰਦੇ, ਤਾਂ ਫਿਰ ਉਹਨਾਂ ਦੇ ਖਿਲਾਫ ਜਿਹੜੀ ਵਿਭਾਗੀ ਕਾਰਵਾਈ ਹੈ ਉਹ ਆਰੰਭੀ ਜਾਊ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਇਕਬਾਲ ਸਿੰਘ ਜੀ ਸੀ, ਬਹੁਤ ਵਧੀਆ ਜਾਣਕਾਰੀ ਦਿੱਤੀ ਇਹਨਾਂ ਨੇ ਕਿ ਜਿਹੜੇ ਦੱਸਿਆ ਕਿ ਟਾਈਮ ਤੋਂ ਬਿਨਾਂ ਜਿਹੜੇ ਸਕੂਲ ਖੋਲ੍ਹ ਰਹੇ ਆ ਉਹ ਬਿਲਕੁਲ ਗਲਤ ਹੈ ਤੇ ਉਹਨਾਂ ਨੂੰ ਨੋਟਿਸ ਜਾਰੀ ਕੀਤੇ ਜਾਣਗੇ। ਔਰ ਇੱਕ ਚੀਜ਼ ਹੋਰ ਆ, ਜਿਹੜੀ ਸਟਾਫ ਦੇ ਰਿਗਾਰਡਿੰਗ ਆਪਾਂ ਗੱਲ ਕੀ ਕਰੀਏ ਤਾਂ ਸਟਾਫ ਨੂੰ ਵੀ ਸਕੂਲ ਜ਼ਬਰਦਸਤੀ ਜਾਂ ਨਹੀਂ ਬੁਲਾ ਸਕਦਾ, ਇੱਕਾ ਦੁੱਕਾ ਸਟਾਫ ਨੂੰ ਬੁਲਾ ਸਕਦਾ, ਅਦਰਵਾਈਜ਼ ਸਾਰਿਆਂ ਨੂੰ ਨਹੀਂ ਬੁਲਾ ਸਕਦਾ। ਤੁਸੀਂ ਦੇਖ ਰਹੇ ਹੋ khabar mere rah di, ਮੈਂ ਸੰਜੀਵ ਜਿੰਦਲ, ਬਠਿੰਡਾ।